ਵਾਲੀ ਗੱਲ ਜੇ, ਸੁਣਿਓ ਪਿਆਰ ਨਾਲ। ਕਈ ਵਾਰੀ ਤੁਸੀਂ ਕਿਸੇ ਗਰੀਬ ਦੀ ਮਦਦ ਕਰ ਰਹੇ ਹੋ, ਲੱਖ ਕਰ ਲੋ, ਮਨ ਚ ਆ ਜਾਂਦਾ ਹੈ ਮੈਂ ਤੇਰੀ ਮਦਦ ਕਰ ਰਿਹਾ, ਪਰ ਬਾਈ ਚਾਂਸ ਕਿਸੇ ਗੁਣੀ ਗੁਰਸਿੱਖ ਗੁਰਮੁਖ ਨੂੰ ਕੁਝ ਹਾਜ਼ਰੀ ਲਾਓ ਤੇ ਉਦੋਂ ਆ ਨਾ ਰੱਖਿਓ ਮੈਂ ਤੇਰੀ ਮਦਦ ਕਰ ਰਿਹਾ, ਉਦੋਂ ਕਹਿਣਾ ਮੈਂ ਤੇਰੀ ਅਸੀਸ ਲੈ ਰਿਹਾ। ਉਹ ਤੁਸੀਂ ਆਸਟ੍ਰੇਲੀਆ ਦਾ ਬਚਨ ਸੁਣਿਆ ਸੀ ਨਾ, ਇੱਕ ਬੱਚੀ ਦੀ ਕਿਤਾਬ ਨਹੀਂ ਸੀ ਪੂਰੀ ਹੋ ਰਹੀ, ਸਰਵਿਸ ਲਈ 180 ਪੇਜ ਲਿਖੇ ਸੀ, ਲਿਖਣੇ 230 ਸੀ, 1200 ਬੰਦਿਆਂ ਨੇ ਨੌਕਰੀ ਅਪਲਾਈ ਕੀਤੀ ਸੀ, 180 ਤੇ ਬ੍ਰੇਕ ਹੀ ਲੱਗ ਗਈ, ਅਗਲੇ ਸਬਜੈਕਟ ਆ ਹੀ ਨਹੀਂ ਰਿਹਾ। ਉਹਨਾਂ ਸਬਜੈਕਟ ਦਿੱਤਾ ਹੁੰਦਾ। ਬਾਹਰਲੇ ਮੁਲਕਾਂ ਦੇ ਬੜੇ ਵਧੀਆ ਸਿਸਟਮ ਨੇ ਕਿ ਇੰਟਰਵਿਊ ਕਿੰਨੇ ਕੁ ਲਾਂਗੇ, ਉਹ ਕਿਤਾਬ ਲਿਖਵਾਉਂਦੇ ਆ, 230 ਪੇਜ ਦੀ ਕਿਤਾਬ ਸੀ ਵੀ ਉਹਦੇ ਸਬਜੈਕਟ ਦਿੱਤੇ, ਆਪਣੇ ਆਪ ਇਹਦਾ ਅੰਦਰ ਬਾਹਰ ਆਵੇ, ਉਸੇ ਦੀ ਕਿਤਾਬ 'ਚੋਂ ਸਵਾਲ ਪੁੱਛਿਆ। ਉਹ 181 ਪੇਜ ਲਿਖਿਆ ਹੀ ਨਹੀਂ ਸੀ ਜਾ ਰਿਹਾ, ਜਿਵੇਂ ਬੰਨ ਪੈ ਜਾਂਦਾ। ਜਦੋਂ ਉਸ ਬੱਚੀ ਨੂੰ ਦੱਸਿਆ ਗਿਆ ਆਸਟ੍ਰੇਲੀਆ 'ਚ ਪੰਜ ਪਿਆਰੇ ਮਿਲ ਜਾਣਗੇ, ਅੰਮ੍ਰਿਤਧਾਰੀ ਸਿੰਘ, ਕਹਿੰਦੀ ਮਿਲ ਜਾਣਗੇ। ਮੈਂ ਕਿਹਾ ਫਿਰ ਪੰਜਾਂ ਨੂੰ ਬੇਨਤੀ ਕਰਕੇ ਘਰ ਲਿਆ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ, ਦੇਗ ਬਣਾ, ਪੰਜੇ ਵਾਰੀ ਵਾਰੀ ਜਪਜੀ ਸਾਹਿਬ ਦਾ ਪਾਠ ਕਰਨ, ਗਲ 'ਚ ਪੱਲਾ ਪਾ ਕੇ ਤੇਰੀ ਅਰਦਾਸ ਕਰਨ। ਇਸ ਤਰ੍ਹਾਂ ਕਰਵਾਉਣ ਨਾਲ ਵੱਡੇ ਤੋਂ ਵੱਡਾ ਬੰਨ ਵੀ ਕਲਗੀਆਂ ਵਾਲੇ ਨੂੰ ਤੋੜਨਾ ਪੈਂਦਾ। ਹੁਣ ਉਹ ਬੱਚੀ, ਗੱਲ ਪੂਰੀ ਕਰਨੀ ਪੈ ਰਹੀ ਹੈ, ਉਹਨੇ ਪੰਜ ਅੰਮ੍ਰਿਤਧਾਰੀ ਸਿੰਘ ਬੁਲਾਏ, ਪ੍ਰਕਾਸ਼ ਕੀਤਾ, ਦੇਗ ਬਣਾਈ, ਪੰਜਾਂ ਜਪਜੀ ਸਾਹਿਬ ਪਾਠ ਕੀਤਾ, ਗਲ 'ਚ ਪੱਲਾ ਪਾ ਕੇ ਅਰਦਾਸ ਕੀਤੀ। ਉਸ ਤੋਂ ਬਾਅਦ ਜਲ ਪਾਣੀ ਛਕਾਇਆ, ਸੇਵਾ ਕੀਤੀ ਜੋ ਵੀ ਪਿਆਰ ਨਾਲ ਬਸਤਰਾਂ ਦੀ ਪੰਜਾਂ ਸਿੰਘਾਂ ਦੀ। ਉਸ ਤੋਂ ਬਾਅਦ ਬੰਨ ਖੁੱਲ ਗਿਆ। ਕੈਸਾ ਸਾਡਾ ਪਿਓ ਪੰਜਾਂ 'ਚ ਵਸਦਾ। ਉਹ 181 ਪੇਜ ਲਿਖਿਆ, ਮੈਨੂੰ ਫੋਨ ਕੀਤਾ ਦਾਸ ਨੂੰ, 181 ਪੇਜ ਲਿਖ ਲਿਆ, ਬੜੀ ਕਿਰਪਾ ਹੋ ਗਈ, ਬੰਨ ਖੁੱਲ ਗਿਆ। ਫਿਰ ਦਾਸ ਨੇ ਕਿਹਾ, ਮੈਂ ਕਿਹਾ ਹੁਣ 182 ਨਹੀਂ ਲਿਖਣਾ। ਕਹਿੰਦੀ ਕਿਉਂ? ਮੈਂ ਕਿਹਾ ਇੱਕ ਸੁਖਮਨੀ ਸਾਹਿਬ ਹਾਜ਼ਰੀ ਲਾਉਣੀ ਹੈ, ਫਿਰ 182 ਪੇਜ ਲਿਖਣਾ, ਫਿਰ ਇੱਕ ਸੁਖਮਨੀ ਸਾਹਿਬ ਹਾਜ਼ਰੀ ਲਾਣੀ, ਫਿਰ 183 ਲਿਖਣਾ, ਪਿਛਲੇ ਦਾ ਸ਼ੁਕਰਾਨਾ, ਅਗਲੀ ਬੇਨਤੀ। ਉਹਨੇ ਸਾਰੇ ਅਗਲੇ 50 ਪੇਜ ਇੰਝ ਹੀ ਲਿਖੇ। ਹੁਣ 1200 ਬੰਦਿਆਂ ਦੇ ਵਿੱਚ ਨੌਕਰੀ ਮਿਲਣੀ ਹੈ 15-20 ਨੂੰ, ਕਿਤਾਬ ਦੇ ਆਈ। ਉਹ ਸਿੱਖ ਨਹੀਂ ਜਿਹੜੇ ਇੰਟਰਵਿਊ ਲੈ ਰਹੇ ਆ, 14-15 ਬੰਦਿਆਂ ਦੀ ਟੀਮ ਇੰਟਰਵਿਊ ਲੈ ਰਹੀ ਹੈ। ਪਰ ਜਦੋਂ ਫਿਰ ਕਿਤਾਬ ਜਮ੍ਹਾਂ ਕਰਾਈ, ਕੋਈ ਕੁਐਸਚਨ ਦੱਸੇ, ਪੁੱਛੇ, 10 ਦਿਨ ਬਾਅਦ ਜਦੋਂ ਸੱਦਿਆ, ਉਹ 15 ਬੰਦਿਆਂ ਦੀ ਟੀਮ ਜਿਹੜੇ ਸਿੱਖ ਨਹੀਂ, ਉਸ ਬੱਚੀ ਨੂੰ ਕਹਿੰਦੇ ਤੇਰੀ ਕਿਤਾਬ ਇੱਕ ਨੰਬਰ ਤੇ ਆਈ ਹੈ। ਉਹ 15 ਬੰਦਿਆਂ ਦੀ ਟੀਮ ਕਹਿੰਦੀ ਹੈ ਵੀ ਤੇਰੇ ਅਖੀਰਲੇ 50 ਪੇਜਾਂ ਵਿੱਚ ਵਜਨ ਬੜਾ ਹੈ, ਜਾਨ ਬੜੀ ਹੈ, ਬੜੀ ਗੱਲਾਂ।
ਉਹਨਾਂ ਨੂੰ ਕੋਈ ਕੀ ਦੱਸੇ 15 ਬੰਦਿਆਂ ਨੂੰ, ਉਹ 50 ਪੇਜਾਂ ਵਿੱਚ ਉਹਦੇ ਪੰਜਾਂ ਨੇ ਅਰਦਾਸ ਕੀਤੀ ਹੋਈ ਹੈ। ਉਹ ਅਖੀਰਲੇ 50 ਪੇਜਾਂ 'ਚ ਇੱਕ ਇੱਕ ਸੁਖਮਨੀ ਸਾਹਿਬ ਹੋਇਆ। ਗੱਜ ਕੇ ਆਖੋ ਸਾਹਿਬ। ਉਹ ਕੀ ਦੱਸੇ ਕੋਈ? ਉਹਨੇ ਮੈਂ ਜਦੋਂ ਫੋਨ ਕੀਤਾ, 3.25 ਲੱਖ ਇੰਡੀਆ ਦਾ, ਆਸਟ੍ਰੇਲੀਆ ਦੇ ਜੋ ਵੀ ਡਾਲਰ ਜੋ ਚੀਜ਼ ਹੁੰਦੀ ਹੈ ਵੀ, ਇੰਡੀਆ ਦੇ 3.25 ਲੱਖ ਤੇ ਨੌਕਰੀ ਲੱਗੀ, ਦਸਵੰਧ ਭੇਜਦੀ ਭਲਾਈ ਕੇਂਦਰ। ਮੈਂ ਕਈ ਵਾਰੀ ਹੱਸਦਾ, ਮੈਂ ਕਿਹਾ ਬਾਬਾ ਜੀ ਕੰਮ ਤੁਹਾਡੇ ਪੰਜ ਪਿਆਰੇ ਕਰਦੇ, ਨਾਲ ਸਾਨੂੰ ਫਾਇਦਾ ਹੋ ਜਾਂਦਾ। ਆਖੋ ਸਤਨਾਮ। ਵੀ ਵਿਧਵਾ ਬੀਬੀਆਂ ਨੇ 2300 ਇਸ ਵੇਲੇ, ਤੇ ਉਹ ਵੀ ਉਹਨਾਂ ਦੀ ਵੀ ਦੇਖੋ ਸੰਗਤ ਚੋਂ ਹੀ ਹੈ ਨਾ ਸਾਰੀ ਰੋਜੀ ਰੋਟੀ। ਮੈਂ ਗੱਲ ਜਿਹੜੀ ਉੱਥੇ ਹੀ ਆਵਾਂ ਕਰਨ ਤੇ, ਉਸ ਬੱਚੀ ਨੇ ਘਰ ਪੰਜ ਪਿਆਰੇ ਬੁਲਾਏ, ਉਹਨਾਂ ਨੂੰ ਹੁਣ ਪ੍ਰਸ਼ਾਦਾ ਛਕਾ ਰਹੀ ਹੈ, ਬਸਤਰ ਦੇ ਰਹੀ ਜਾਂ ਕੁਝ ਪਿਆਰ ਵਿੱਚ ਹਾਜ਼ਰੀ ਲਾ ਰਹੀ, ਉੱਥੇ ਉਹ ਕੀ ਫੁਰਨਾ ਬਣਾਏਗੀ? ਮੈਂ ਹੈਲਪ ਕਰ ਰਹੀ ਹਾਂ? ਨਹੀਂ, ਇਹਨਾਂ ਕੋਲੋਂ ਹੈਲਪ ਲੈ ਰਹੀ ਹਾਂ। ਇਹ ਫਰਕ ਹੈ। ਖਾਲਸੇ ਗੁਰਮੁਖ ਗੁਰਸਿੱਖ ਜਿਹੜੀਆਂ ਗੁਣੀ ਰੂਹਾਂ, ਉਹਨਾਂ ਦੀ ਅਸੀਸ ਲਵੋ ਤੇ ਉੱਥੇ ਆ ਫੁਰਨਾ ਨਾ ਬਣਾਇਓ, ਹੈਲਪ ਕਰ ਰਹੇ ਆ, ਉੱਥੇ ਫੁਰਨਾ ਬਣਾਉਣਾ ਹੈ, ਇਹਨਾਂ ਕੋਲੋਂ ਹੈਲਪ ਲੈ ਰਹੇ ਆ, ਅਸੀਸ ਲੈ ਰਹੇ ਆ।